ਅੱਛਾ ਨਾ, ਮੈਂ ਤੁਹਾਡੇ ਹੱਥ 'ਚ ਫੋਨ ਦੇਖਿਆ, ਤੁਸੀਂ ਹੁਣ ਫੋਨ ਦੇਖ ਰਹੇ ਸੀ, ਲਗਭਗ ਤੁਹਾਡੀ ਉਮਰ ਦੇ ਅ, ਸਾਰੇ ਬਜ਼ੁਰਗਾਂ ਕੋਲੇ ਫੋਨ ਹੋਊਗਾ ਹੀ, ਹੈ ਨਾ?
ਤਕਰੀਬਨ ਹੈ ਅੱਸੀ ਪਰਸੈਂਟ।
ਉਹ ਖੇਤੀਬਾੜੀ ਬਾਰੇ ਕੁਛ ਦੇਖਦੇ ਆ, ਇਹਦੇ ਵਿੱਚ ਫਾਇਦਾ ਮਿਲਦਾ ਕਿ ਨਹੀਂ ਮਤਲਬ?
ਦੇਖੋ, ਇੱਕ ਗੱਲ ਹੈ, ਜਿਹਨੂੰ ਇਹਨੂੰ ਜਿਹੜੇ ਰਾਹ ਪਾ ਲਾਂਗੇ ਆਪਾਂ ਉਸੇ ਰਾਹ ਪੈ ਜਾਊਗਾ। ਜੇ ਇਹਨੂੰ ਆਪਾਂ ਨੇ ਖੇਤੀ ਵਾਲੇ ਰਾਹ ਪਾ ਲਿਆ, ਇਹ ਸਾਰੀਆਂ ਚੀਜ਼ਾਂ ਖੇਤੀ ਵਾਲੀ ਦੱਸੂਗਾ।
ਹੂੰ। ਠੀਕ ਹੈ। ਆਪਣੀ Apni Kheti app ਹੈ ਜੀ, ਜਿਹਦੇ 'ਚ ਸਾਰੀ ਇਨਫੋਰਮੇਸ਼ਨ ਆਉਂਦੀ ਹੈ। ਇਹੋ ਜਿਹੀ ਕੋਈ ਐਪ ਵੀ ਇੰਸਟਾਲ ਕੀਤੀ ਹੈ ਤੁਸੀਂ?
ਇਹ ਐਪ ਤਾਂ ਐਂ ਹੈ ਜੀ, ਦੇਖੋ ਮੈਂ ਪੰਜ ਪੜ੍ਹਿਆ ਹੋਇਆ, ਮੈਂ ਪੰਜਾਬੀ ਜਾਣਦਾ ਖਾਲੀ, ਮੈਂ ਅੰਗਰੇਜ਼ੀ ਨਹੀਂ ਜਾਣਦਾ।
ਠੀਕ ਹੈ ਜੀ।
ਇਹਦੇ ਵਿੱਚ ਜ਼ਿਆਦਾ ਸਮੱਸਿਆ ਅੰਗਰੇਜ਼ੀ ਦੀ ਹੈ।
ਅੱਛਾ, ਮੈਨੂੰ ਐਂ ਦੱਸੋ ਵੀ ਜੇ ਇਹੋ ਜਿਹੀ ਕੋਈ ਐਪ ਹੋਵੇ ਜਿਹੜੀ ਖੁਦ ਤੁਹਾਨੂੰ ਬੋਲ ਕੇ ਦੱਸੇ ਜਾਂ ਪੰਜਾਬੀ 'ਚ ਹੋਵੇ, ਫਿਰ ਸੌਖਾ ਅਤੇ ਇਹ ਹੈਗੀ ਹੈ ਜੀ ਐਪ ਇੱਕ ਇਹੋ ਜਿਹੀ।
ਹੂੰ ਹਾਂ ਹਾਂ, ਜਾਂ ਪੰਜਾਬੀ ਜੋ, ਹਾਂ, ਫੇਰ ਸੌਖਾ। ਅੱਛਾ, ਦੇਖੋ ਮੈਨੂੰ ਇੰਨੀ ਇਹਦੇ ਬਾਰੇ ਨਹੀਂ ਨੌਲੇਜ।
ਇਹ ਮੈਂ ਮੈਂ ਤੁਹਾਨੂੰ ਦੱਸਦਾ ਜੀ, ਇੱਕ Apni Kheti app ਹੈ, ਉਹ ਪੰਜਾਬੀ 'ਚ ਹੈ।
ਹਾਂਜੀ।
ਤੁਸੀਂ ਉਹ 'ਚ ਬੋਲ ਕੇ ਸਵਾਲ ਪੁੱਛੋਗੇ ਪਸ਼ੂਆਂ ਦਾ, ਫਸਲਾਂ ਦਾ, ਤਾਂ ਉਹ ਤੁਹਾਨੂੰ ਉਵੇਂ ਹੀ ਪੰਜਾਬੀ 'ਚ ਜਵਾਬ ਦੱਸਦੀ ਹੈ। ਤੁਹਾਨੂੰ ਚੌਵੀ ਘੰਟਿਆਂ ਦੇ ਵਿੱਚ ਉੱਥੋਂ ਜਵਾਬ ਆ ਜਾਊਗਾ ਤੁਹਾਡੇ ਸਵਾਲ ਦੇ ਹਿਸਾਬ ਨਾਲ।
ਅੱਛਾ, ਉਹ ਫਿਰ ਉਹਨੂੰ ਉਹਦਾ ਮੈਨੂੰ ਨੌਲੇਜ ਨਹੀਂ ਹੈਗੀ।
ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ, ਆਪਾਂ ਡਾਊਨਲੋਡ ਹੁਣੇ ਹੀ ਕਰਵਾ ਦਿੰਦੇ ਹਾਂ।
ਅੱਛਾ।
ਆਹ ਐਪ ਹੈ ਜੀ Apni Kheti, ਇਹਦੇ ਵਿੱਚ ਤੁਹਾਨੂੰ ਸਾਰਾ ਕੁਛ ਪੰਜਾਬੀ 'ਚ ਹੀ ਮਿਲਣਾ।
ਹਾਂਜੀ।
ਹੁਣ ਤੁਸੀਂ ਵੀ Apni Kheti app ਡਾਊਨਲੋਡ ਕਰੋ ਅਤੇ ਪੰਜਾਬੀ ਦੇ ਵਿੱਚ ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ।